Sarbjit sangrurvi ਦੀ ਰਚਨਾ। ਥਾਲੀ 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 ਥਾਲੀ, ਹੱਕ ਦਾ ਤੂੰ ਖਾ ਲੈ ਬੰਦਿਆ, ਹੱਕ ਦਾ ਤੂੰ ਖਾ ਲੈ ਬੰਦਿਆ, ਖਾ ਲੈ ਬੰਦਿਆ, ਖਾ ਲੈ ਬੰਦਿਆ, ਤੁਰ ਜਾਣਾ ਵੇ ਕਰ ਹੱਥ ਖਾਲੀ। ਥਾਲੀ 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 ਥਾਲੀ, ਹੱਕ ਦਾ ਤੂੰ ਖਾ ਲੈ ਬੰਦਿਆ, ਹੱਕ ਦਾ ਤੂੰ ਖਾ ਲੈ ਬੰਦਿਆ, ਖਾ ਲੈ ਬੰਦਿਆ, ਖਾ ਲੈ ਬੰਦਿਆ, ਤੁਰ ਜਾਣਾ ਵੇ ਕਰ ਹੱਥ ਖਾਲੀ। ਥਾਲੀ ਥਾਲੀ, ਦਾਣੇ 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 ਦਾਣੇ, ਪਾਪਾਂ ਦਾ ਘੜਾ ਟੁੱਟ ਜਾਵਦਾ, ਟੁੱਟ ਜਾਵਦਾ, ਟੁੱਟ ਜਾਵਦਾ, ਕਹਿੰਦੇ ਨੇ ਲੋਕ ਸਿਆਣੇ। ਦਾਣੇ।